ਹੋਰ ਵੀ 740-45 ਪਿੰਡ ਨੇ ਜਿਨ੍ਹਾਂ ਦੇ ਵਿੱਚ ਐਸੇ ਲੋਟ ਕਿਸਾਨ ਮਾਲਕ ਨੇ ਪੁਰਾਣੇ। ਸੋ ਸਰਕਾਰ ਬਹੁਤ ਧੱਕਾ ਕਰ ਰਹੀ ਹੈ। ਜਿਵੇਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਦੀਆਂ ਵੀ ਪਤਾ ਨਹੀਂ ਇਹ ਗਰੀਬ ਤਬਕੇ ਉੱਠਿਆ ਹੋਇਆ, 5-4 ਕਿੱਲੇ ਦਾ ਮਾਲਕ ਹੈ, ਇਹਨੂੰ ਪਤਾ ਹੋਊ ਵੀ ਕਿਸਾਨਾਂ ਦੀਆਂ ਮੁਸ਼ਕਲਾਂ, ਸਮੱਸਿਆ ਕੀ ਕਿਸਾਨੀ ਹੈ। ਉਹ ਤਾਂ ਕਹਿੰਦਾ ਹੁੰਦੀ ਮੈਂ ਜੈਨ ਡੋਰੀਆਂ ਵੀ ਕੱਸੀਆਂ ਨੇ, ਮੈਨੂੰ ਸਭ ਪਤਾ ਹੈ, ਮੈਂ ਇੰਜਣ ਵੀ ਚਲਾਏ ਨੇ, ਪਰ ਉਹ ਗੱਲਾਂ ਭੁੱਲ ਗਿਆ ਜਿਹੜੀਆਂ ਕਰਦਾ ਸੀ। ਇਹ ਮੁੜ ਕੇ ਕਿਸਾਨਾਂ ਦੀ ਵੈਰੀ ਬਣ ਗਿਆ। ਜਿੰਨੀ ਸਰਕਾਰ ਇਹ ਕਿਸਾਨਾਂ ਦੀ ਵੈਰੀ ਬਣੀ ਹੈ ਵੀ ਸਾਰੀਆਂ ਹੱਦਾਂ ਇਸਨੇ ਪਾਰ ਕਰਤੀਆਂ, ਪਰ ਹੁੰਦਾ ਕੁਛ ਨਹੀਂ। ਤੁਹਾਡੀ ਤਾਕਤ ਹੈ ਜਿਹੜੀ ਇਹ ਵੱਡੀ ਹੈ, ਜੋ ਤੁਹਾਡੇ ਸਿਰ ਜੁੜ ਜਾਂਦੇ ਨੇ ਫਿਰ ਕੋਈ ਅਫਸਰ ਕੋਈ ਖੜਦਾ ਨਹੀਂ, ਕਿਉਂਕਿ ਜਥੇਬੰਦੀ ਨੂੰ ਇਹ ਕੋਈ ਪਹਿਲਾ ਮਸਲਾ ਨਹੀਂ ਟੱਕਰਿਆ। ਇਹ ਤਾਂ ਪਤਾ ਨਹੀਂ ਕਿੰਨੇ ਕੁ ਐਡੇ ਇੱਕ ਮਸਲੇ ਜਥੇਬੰਦੀ ਨੇ ਸਰਕਾਰਾਂ ਟੱਕਰ ਲੈ ਕੇ ਸਰਕਾਰਾਂ ਨੂੰ ਪਿੱਛੇ ਹਟਾਇਆ ਹੈ। ਤੁਹਾਡੀ ਜਿੱਤ ਹੋਈ ਹੈ। ਜਿੱਥੇ ਸਿਰ ਜੁੜ ਜਾਂਦੇ ਨੇ ਉੱਥੇ ਕੋਈ ਸਰਕਾਰ ਨਹੀਂ ਖੜਦੀ ਹੈਗੀ। ਇੱਥੇ ਵੀ 20 ਤਰੀਕ ਨੂੰ ਦੇਖਿਆ ਇਹੀ ਕੰਮ ਹੋਇਆ ਹੈ। ਛੇਕੜ ਦੀ ਵਾਰ ਸਰਕਾਰ ਨੂੰ ਭੱਜਣਾ ਪਿਆ, ਤੁਹਾਡੀ ਜਿੱਤ ਹੋਈ ਹੈ। ਇਕਾਈ ਪ੍ਰਧਾਨ ਦੱਸ ਗਏ ਨੇ ਵੀ ਹੁਣ ਤਰੀਕ ਮਾਰਚ ਦੀ ਲੰਬੀ ਪਾਤੀ, ਕਿਉਂਕਿ ਪਤਾ ਲੱਗ ਗਿਆ ਹੁਣ ਇਕੱਠ ਵੱਧਦੇ ਜਾਣਗੇ, ਮੋਰਚਾ ਪੱਕਾ ਹੈ। ਛੇਕੜ ਦੀ ਵਾਰ ਉਹਨਾਂ ਨੂੰ ਨੀਵਾਂ ਝੁਕਣਾ ਪਊਗਾ, ਜ਼ਮੀਨ ਜਦੋਂ ਆਪਣੇ ਕਿਸਾਨ ਮਾਲਕ ਨੇ ਇਹਨਾਂ ਦੇ ਹੱਕ 'ਚ ਕਰਨੀ ਪਊਗੀ। ਸੋ ਸਰਕਾਰਾਂ ਦੇ ਪੱਲੇ ਕੁਛ ਨਹੀਂ ਹੁੰਦਾ, ਇਹ ਤਾਂ ਇੱਕ ਦਬਕੇ ਹੀ ਹੁੰਦੇ ਨੇ, ਕੁਛ ਇਹ ਕਰ ਨਹੀਂ ਸਕਦੀਆਂ, ਨਾ ਕੁਛ ਵਿਗਾੜਿਆ ਸਕਦੇ ਨੇ, ਨਾ ਕਿਸੇ ਤੋਂ ਜ਼ਮੀਨ ਛਡਾ ਸਕਣ ਇਹ। ਠੀਕ ਆ, ਤਾਕਤ ਜ਼ਰੂਰ ਵਰਤਦੇ ਨੇ ਇਹ, ਡਾਂਗ ਸੋਟਾ ਹੁੰਦਾ ਇਹਨਾਂ ਲਵੇ, ਰਫਲਾਂ ਨੇ। ਚਲੋ ਆਪਣੇ ਲਵੇ ਤਾਂ ਆਹੀ ਡੰਡਾ ਜਿਹੜਾ ਝੰਡਾ ਇਹੀ ਆਪਣਾ ਉਹ ਹੈ, ਕਿਉਂ ਆਪਣੇ ਲਵੇ ਕੋਈ ਗੋਲੀਆਂ ਨਹੀਂ ਹੈਗੀਆਂ। ਆਪਾਂ ਤਾਂ ਇਹ ਝੰਡੇ ਦੇ ਜ਼ੋਰ ਨਾਲ, ਇੱਕ ਤੁਹਾਡੀ ਤਾਕਤ ਹੈ, ਇਹ ਤਾਕਤ ਦੇ ਨਾਲ ਆਪਾਂ ਨੇ ਜਿੱਤ ਹਾਸਲ ਕਰਨੀ ਹੁੰਦੀ ਹੈ, ਸਰਕਾਰਾਂ ਨੂੰ ਪਿੱਛੇ ਹਟਾਉਣਾ ਹੁੰਦਾ ਹੈ। ਸੋ ਵੱਧ ਤੋਂ ਵੱਧ ਤਾਕਤ ਵਰਤਣੀ ਚਾਹੀਦੀ ਹੈ। ਇੱਥੇ ਵੀ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਸਾਰੇ ਨਗਰ ਨੂੰ ਵੀ ਵੱਧ ਤੋਂ ਵੱਧ ਸਾਥ ਦਿਓ ਜਥੇਬੰਦੀ ਦਾ, ਕਿਉਂਕਿ ਜਥੇਬੰਦੀ ਨੇ ਤਾਂ ਪੱਕਾ ਮੋਰਚਾ ਲਾਤਾ, ਬਾਰੀਆਂ ਲੱਗ ਰਹੀਆਂ ਜ਼ਿਲ੍ਹੇ ਪਰ ਜ਼ਿਲ੍ਹੇ ਦੀਆਂ, ਪੱਕੇ ਮੋਰਚੇ ਵਿੱਚ ਆਉਣਾ। ਹੋਰ ਵੀ ਇੱਥੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇਹਦਾ ਵੱਧ ਤੋਂ ਵੱਧ ਸਾਥ ਦੇਣ, ਤਾਂ ਕਿ ਇਹ ਜਿਹੜੀ ਜ਼ਮੀਨ ਹੈ ਆਪਣੀ, ਇਹਨੂੰ ਆਪਾਂ ਜਿਸ ਤਰ੍ਹਾਂ ਵੀ ਆਪਣੇ ਕਿਸਾਨ ਵੀਰ ਵਾਹ ਰਹੇ ਨੇ, ਉਸੇ ਲੋਟ ਆਪਣੀ ਕਿਸਾਨ ਵੀਰ ਵਾਹੁੰਦੇ ਰਹਿਣ। ਕਿਸੇ ਦੇ ਘਰ ਦਾ ਐ ਨਾ ਹੋਵੇ ਵੀ ਕਿਸੇ ਤੋਂ ਜ਼ਮੀਨ ਖੁੱਸ ਗਈ, ਕਿਸੇ ਦਾ ਪਰਿਵਾਰ ਦੁਖੀ ਹੋ ਗਿਆ ਜਾਂ ਉਹਨੂੰ ਵਿਚਾਰੇ ਨੂੰ ਕੋਈ ਮਾੜਾ ਸਾਹਮਣਾ ਕਰਨਾ ਪਵੇ। ਉਹ ਚੀਜ਼ ਤਾਂ ਬਚੂਗੀ ਜੇ ਆਪਾਂ ਸਿਰ ਜੋੜ ਕੇ ਰੱਖਾਂਗੇ, ਏਕਾ ਰੱਖਾਂਗੇ। ਏਕੇ ਦੇ ਵਿੱਚ ਤਾਕਤ ਹੈ। ਜਿੰਨਾ ਏਕਾ ਹੋਊਗਾ, ਸਰਕਾਰ ਨੂੰ ਪਤਾ ਹੈ, CID ਆਉਂਦੀ ਹੈ, ਸਰਕਾਰ ਦੇ ਬੰਦੇ ਆਉਂਦੇ ਨੇ, ਉਹਨਾਂ ਦੇ ਪਲ ਪਲ ਦੀ ਰਿਪੋਰਟ ਜਾਂਦੀ ਹੈ ਵੀ ਉੱਥੇ ਕਿਹੋ ਜਿਹਾ ਚੱਲ ਰਿਹਾ ਮੋਰਚਾ, ਸਾਰਾ ਕੁਛ ਉਹਨਾਂ ਨੂੰ ਪਤਾ ਹੁੰਦਾ, ਉਹਦੇ ਬੰਦੇ ਛੱਡੇ ਹੋਏ ਹੁੰਦੇ ਨੇ। ਵੀ ਜਿੰਨੀ ਤਾਕਤ ਆਪਣੀ ਇਕੱਠੀ ਹੋਊਗੀ, ਉਨੀ ਇਹ ਸਰਕਾਰ ਪਿੱਛੇ ਝੁਕ ਜੂਗੀ। ਜ਼ਮੀਨ ਤਾਂ ਮਤਲਬ ਨਹੀਂ ਵੀ ਸਰਕਾਰ ਕਿਸੇ ਜ਼ਿਮੀਂਦਾਰ ਤੋਂ ਜ਼ਮੀਨ ਛਡਾ ਲੇ, ਨਾ ਛਡਾ ਸਕੀ ਹੈ। ਬਹੁਤ ਵੱਡੇ ਵੱਡੇ ਮੋਰਚੇ ਆਪਣਾ ਤਾਂ ਇਤਿਹਾਸ ਇਹ ਗਵਾਹ ਹੈ ਵੀ ਸਾਰਾ ਮੋਰਚਾ ਜੇ ਲੰਘ ਗਿਆ, ਮੋਰਚਿਆਂ ਦੇ ਬੱਚੇ ਹਾਸਲ ਕਰੀਆਂ ਨੇ, ਪਹਿਲਾਂ ਬਜ਼ੁਰਗਾਂ ਨੇ ਵੀ ਲਾਏ ਨੇ, ਧੁਰ ਤੋਂ ਲੱਗਦੀ ਆ ਨੇ। ਭਗਤ ਸਿੰਘ ਹੋਰਾਂ ਨੇ ਵੀ ਆਜ਼ਾਦੀ ਵਾਸਤੇ ਆਪਦੀਆਂ ਜਾਨਾਂ ਕੁਰਬਾਨ ਕਰਤੀਆਂ। ਸਰਕਾਰਾਂ ਤਾਂ ਸਿਰੇ ਤੋਂ ਲੈ ਕੇ ਦੁਸ਼ਮਣ ਰਹੀਆਂ ਨੇ ਆਪਣੀਆਂ, ਕੋਈ ਨਵੀਂ ਸਰਕਾਰ ਨਹੀਂ ਵੀ ਦੁਸ਼ਮਣ ਬਣ ਗਈ। ਸਰਕਾਰ ਤਾਂ ਕੋਈ ਵੀ ਹੈ, ਹਰੇਕ ਹੀ ਆਪਣੀ ਤਾਂ ਜ਼ਾਲਮ ਹੁੰਦੀ ਹੈ। ਇਹ ਤਾਂ ਸਰਮਾਏਦਾਰਾਂ ਦੀ, ਵੱਡੇ ਲੋਕਾਂ ਦੀ ਉਹ ਹੁੰਦੀ ਹੈ। ਜਿਵੇਂ ਅਡਾਨੀ ਅੰਬਾਨੀਆਂ ਦੇ ਸਿਰ ਤੇ ਮੋਦੀ ਚੱਲ ਰਿਹਾ ਹੈ, ਇੱਥੇ ਰਾਵਤ ਚੱਢੇ ਹੋਰਾਂ ਦੇ ਸਿਰ ਤੇ ਭਗਵੰਤ ਮਾਨ ਚੱਲ ਰਿਹਾ ਹੈ। ਹੁਣ ਸਾਰਾ ਕੁਝ ਇਟਲੀ ਦੇ, ਇੱਥੇ ਆਪਣਾ ਆਸਟ੍ਰੇਲੀਆ ਵਿੱਚ ਬਣਵਾ ਰਿਹਾ ਇਹ। ਇਹਦਾ ਜਦੋਂ 2 ਸਾਲ ਲਾ ਕੇ ਭੱਜੇ ਜਾਣਾ ਇਹਨੇ। ਜਿਹੜੇ ਬਾਕੀ ਇਹਦੇ ਐਮਐਲਏ ਨੇ, ਮੰਤਰੀ ਨੇ, ਉਹ ਸਾਰੇ ਭਾਜਪਾ 'ਚ ਵਗ ਜਾਣਗੇ, ਵਿਕੀ ਹੋਈ ਪਾਰਟੀ ਹੈ। ਸੋ ਇੰਨੀਆਂ ਸਰਕਾਰਾਂ ਦੇ ਉੱਤੇ, ਕਿਸੇ ਦੇ ਉੱਤੇ ਆਪਾਂ ਨੂੰ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪਣਾ ਡੰਡੇ ਝੰਡੇ ਜ਼ੋਰ ਨਾਲ ਤਾਕਤ ਬਣਾ ਕੇ ਆਪਣੇ ਪਿੰਡਾਂ ਦੇ ਵਿੱਚ ਆਪਣੇ ਨੌਜਵਾਨ ਵੀਰਾਂ ਨੂੰ ਸਮਝਾ ਕੇ ਵੀ ਵੱਧ ਤੋਂ ਵੱਧ ਜਥੇਬੰਦੀ ਦਾ ਸਾਥ ਦਿਓ, ਜਥੇਬੰਦੀ ਨਾਲ ਖੜੇ ਰਹਾਂਗੇ। ਕਿਧਰੇ ਜ਼ਮੀਨਾਂ ਜਾਂਦਿਆਂ ਕੁਝ ਨਹੀਂ ਹੁੰਦਾ। ਜਿੰਨਾ ਏਕਾ ਰੱਖਾਂਗੇ, ਓਨਾ ਹੀ ਆਪਣਾ ਸਰਕਾਰ ਤੇ ਦਬਾਅ ਰਹੂਗਾ, ਓਨਾ ਹੀ ਆਪਣਾ ਪ੍ਰੈਸ਼ਰ ਰਹੂਗਾ। ਸੋ ਇੰਨੇ ਗੱਲਾਂ ਹੁਣ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।